ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਫੈਸਲੇ ਜ਼ਿੰਦਗੀ ਦੇ ਚੈਨਲ ਤੇ। ਹਾਂਜੀ, ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਹਾਂਜੀ, ਫਿਰ ਸ਼ੁਰੂ ਕਰਦੇ ਹਾਂ ਕਹਾਣੀ। ਜੱਗਾ ਤੇ ਭਿੰਦਾ ਖੇਤ ਨਰਮਾ ਗੁੱਡਦੇ ਸੀ। ਸਾਵਣ ਦਾ ਮਹੀਨਾ ਸੀ, ਗਰਮੀ ਵੀ ਲੋਹੜਿਆਂ ਦੀ ਸੀ। ਜੱਗਾ ਕਹਿਣ ਲੱਗਾ, ਚੱਲ ਬਾਈ ਘਰੇ ਚੱਲੀਏ, ਆਥਣੇ ਗੁੱਡ ਲਵਾਂਗੇ ਨਰਮਾ, ਇੱਥੇ ਤਾਂ ਖੜ੍ਹਾ ਨਹੀਂ ਜਾਂਦਾ। ਭਿੰਦਾ ਵੀ ਕਹਿਣ ਲੱਗਾ, ਚੱਲ ਤੇਰੀ ਗੱਲ ਸਹੀ ਆ। ਦੋਨੇ ਬਾਰਾਂ ਕੁ ਵਜੇ ਨੂੰ ਘਰੇ ਆ ਗਏ। ਨਹਾ ਧੋ ਕੇ ਆਰਾਮ ਕਰਨ ਲਈ ਪਏ ਹੀ ਸੀ ਕਿ ਕਾਲਾ ਬੋਲਾ ਬੱਦਲ ਬਣ ਕੇ ਆ ਗਿਆ। ਭਿੰਦੇ ਦੇ ਘਰ ਵਾਲੀ ਬਲਜਿੰਦਰ ਕਹਿਣ ਲੱਗੀ, ਬੱਦਲ ਬਹੁਤ ਭਾਰਾ ਉੱਠਿਆ, ਸਮਾਨ ਚੱਕ ਲਓ ਸਾਰੇ, ਆਪਣੇ ਮੰਜੇ ਅੰਦਰ ਕਰ ਲਓ, ਮੀਂਹ ਤਾਂ ਆ ਗਿਆ ਜਾਣ। ਜੱਗੇ ਦੇ ਘਰ ਵਾਲੀ ਮਹਿੰਦਰ ਕਹਿਣ ਲੱਗੀ, ਨੀ ਚੰਗਾ ਭੈਣੇ, ਭੋਰਾ ਗਰਮੀ ਘੱਟ ਜੂ। ਜੱਗਾ ਕਹਿਣ ਲੱਗਾ, ਆਹੋ, ਗਰਮੀ ਦੇ ਨਾਲ ਖੌਰਾ ਤੂੰ ਵੀ ਥੋੜ੍ਹੀ ਠੰਡੀ ਹੋ ਜੇ, ਨਹੀਂ ਤਾਂ ਸਾਰਾ ਦਿਨ ਤਪੀ ਹੀ ਰਹਿੰਦੀ ਆ। ਜੱਗੇ ਦੀ ਇਹ ਗੱਲ ਸੁਣ ਕੇ ਸਾਰੇ ਹੱਸ ਪਏ ਤੇ ਮਹਿੰਦਰ ਮੂੰਹ ਜਿਹਾ ਮਰੋੜ ਕੇ ਅੰਦਰ ਚਲੀ ਗਈ। ਜੱਗਾ, ਭਿੰਦਾ ਤੇ ਬਲਜਿੰਦਰ ਤਿੰਨੋਂ ਜਣੇ ਸਮਾਨ ਚੁੱਕਣ ਲੱਗ ਪਏ, ਅੰਦਰ ਲਿਜਾਣ ਲੱਗ ਪਏ। ਇੰਨੇ ਟਾਈਮ ਨੂੰ ਮੀਂਹ ਵੀ ਆ ਗਿਆ। ਬਹੁਤ ਜ਼ੋਰਦਾਰ ਮੀਂਹ ਪੈ ਰਿਹਾ ਸੀ। ਪੂਰਾ ਡੇਢ ਘੰਟਾ ਮੀਂਹ ਵਰ੍ਹਿਆ। ਰਾਹ ਵਾਲੀ ਬੈਠਕ ਪਾਣੀ ਨਾਲ ਭਰ ਗਈ। ਮੀਂਹ ਹਟਿਆ ਤੇ ਉਹਨਾਂ ਨੇ ਬਾਹਰ ਨਿਕਲ ਕੇ ਵੇਖਿਆ। ਬਲਜਿੰਦਰ ਕਹਿੰਦੀ, ਬੈਠਕ ਸਾਰੀ ਪਾਣੀ ਨਾਲ ਭਰ ਗਈ ਆ, ਪਾਣੀ ਕੱਢੋ ਹੁਣ ਇਹਦੇ ਵਿੱਚੋਂ। ਜੱਗਾ ਤੇ ਭਿੰਦਾ ਦੋਨੋਂ ਬਾਲਟੀਆਂ ਲੈ ਕੇ ਬੈਠਕ ਵਿੱਚ ਪਾਣੀ ਕੱਢਣ ਲੱਗ ਪਏ। ਪਾਣੀ ਕੱਢ ਕੇ ਦੋਨੋਂ ਖੇਤ ਵੱਲ ਗੇੜਾ ਮਾਰਨ ਗਏ। ਮੀਂਹ ਬਹੁਤ ਜ਼ਿਆਦਾ ਸੀ। ਨਰਮੇ ਵਿੱਚ ਗੋਡੇ-ਗੋਡੇ ਪਾਣੀ ਖੜ੍ਹਾ ਸੀ। ਨਰਮਾ ਦੇਖ ਕੇ ਦੋਵਾਂ ਦਾ ਮਨ ਬੜਾ ਖਰਾਬ ਹੋਇਆ। ਜੱਗਾ ਕਹਿੰਦਾ, ਬਾਈ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਨਰਮਾ ਮਰ ਜੂਗਾ ਆਪਣਾ। ਭਿੰਦਾ ਕਹਿੰਦਾ, ਜੇ ਹੋਰ ਮੀਂਹ ਨਾ ਆਇਆ ਤਾਂ ਹੋ ਸਕਦਾ ਸੁੱਕ ਜਾਵੇ। ਪਰ ਪਾਣੀ ਕੀ ਸੁੱਕਣਾ ਸੀ। ਸ਼ਾਮ ਨੂੰ ਫਿਰ ਮੀਂਹ ਆ ਗਿਆ। ਇੱਕ ਘੰਟਾ ਫਿਰ ਮੀਂਹ ਵਰ੍ਹਿਆ। ਉਹਨਾਂ ਦਾ ਨਰਮਾ ਹੁਣ ਸੁੱਕ ਕੇ ਟੇਢਾ ਹੋਣ ਲੱਗ ਪਿਆ ਸੀ ਮੀਂਹ ਕਾਰਨ, ਤੇ ਘਰੇ ਵੀ ਕਾਫੀ ਖਿਲਾਰਾ ਪੈ ਚੁੱਕਿਆ ਸੀ। ਦੋਨੋਂ ਦਰਾਣੀ ਜਠਾਣੀ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਸ਼ੁਰੂ ਹੋ ਗਈ। ਦੋਨਾਂ ਦੀ ਲੜਾਈ ਬਹੁਤ ਜ਼ਿਆਦਾ ਵੱਧ ਗਈ। ਭਿੰਦੇ ਦੇ ਘਰ ਵਾਲੀ ਬਲਜਿੰਦਰ ਥੋੜ੍ਹੀ ਜਿਹੀ ਨਰਮ ਸੁਭਾਅ ਦੀ ਸੀ ਤੇ ਮਹਿੰਦਰ ਪੂਰੀ ਗਰਮ ਸੀ। ਹੁਣ ਦੋਨੋਂ ਜਣੀਆਂ ਕਹਿਣ ਲੱਗ ਪਈਆਂ ਕਿ ਅਸੀਂ ਤਾਂ ਅੱਡੋ ਅੱਡ ਹੋਣਾ ਦੋਨਾਂ ਨੇ, ਨਾ ਪਕਾਈਆਂ ਤੇ ਨਾ ਖਾਧੀਆਂ। ਸਾਰਾ ਪਰਿਵਾਰ ਬੜਾ ਪਰੇਸ਼ਾਨ ਸੀ ਤੇ ਦੋਨੇ ਤੜਕੇ ਵੀ ਨਾ ਉੱਠੀਆਂ। ਦੋਨਾਂ ਭਰਾਵਾਂ ਨੇ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨੂੰ ਬੁਲਾ ਕੇ ਅੱਡ ਹੋਣ ਦਾ ਫੈਸਲਾ ਕਰ ਲਿਆ। ਭਿੰਦੇ ਤੇ ਜੱਗੇ ਦੀ ਤਾਈ ਸੀ ਬਚਨੋ। ਮਹਿੰਦਰ ਤੇ ਬਲਜਿੰਦਰ ਦੋਨੋਂ ਹੀ ਬਚਨੋ ਤਾਈ ਦਾ ਬੜਾ ਭੈ ਮੰਨਦੀਆਂ ਸੀ। ਉਸ ਦੇ ਮੂਹਰੇ ਦੋਨੇ ਕੁਸਕਦੀਆਂ ਨਹੀਂ ਸੀ। ਬਚਨੋ ਤਾਈ ਕਹਿਣ ਲੱਗੀ, ਹੁਣ ਫਿਰ ਨਹੀਂ ਨਿਭਦਾ ਤੁਹਾਡਾ ਇਕੱਠ?
ਨਹੀਂ ਸਰਦਾ ਤੁਹਾਨੂੰ?" ਦੋਨਾਂ ਦਰਾਣੀ-ਜਠਾਣੀ ਕਹਿਣ ਲੱਗੀਆਂ, "ਨਹੀਂ ਤਾਈ, ਹੁਣ ਅਸੀਂ ਇਕੱਠੀਆਂ ਨਹੀਂ ਰਹਿ ਸਕਦੀਆਂ।" ਤਾਈ ਨੇ ਦੋਨਾਂ ਦਰਾਣੀ-ਜਠਾਣੀ ਦੇ ਭਾਂਡੇ ਵੰਡ ਦਿੱਤੇ ਤੇ ਘਰ ਦਾ ਨਿੱਕਾ-ਮੋਟਾ ਸਮਾਨ ਵੀ ਵੰਡ ਦਿੱਤਾ। ਪਰ ਦੋਨਾਂ ਭਰਾਵਾਂ ਨੇ ਵਾਹੀ ਇਕੱਠੀ ਰੱਖਣ ਦਾ ਫੈਸਲਾ ਕੀਤਾ, ਕਿਉਂਕਿ ਦੋਨਾਂ ਭਰਾਵਾਂ ਵਿੱਚ ਚੰਗੀ ਬਣੀ ਸੀ। ਦੋਨੇ ਦਰਾਣੀ-ਜਠਾਣੀ ਅੱਡ ਹੋ ਗਈਆਂ। ਮਹਿੰਦਰ ਜੋ ਪਹਿਲਾਂ ਆਪਣੀ ਮਰਜ਼ੀ ਨਾਲ ਹੀ ਕੰਮ ਕਰਦੀ ਸੀ, ਹੁਣ ਉਸ ਨੂੰ ਘਰ ਦਾ ਸਾਰਾ ਕੰਮ ਇਕੱਲੀ ਨੂੰ ਕਰਨਾ ਪੈਂਦਾ ਸੀ। ਇੱਕ ਦਿਨ ਜੱਗੇ ਨੂੰ ਕਹਿਣ ਲੱਗੀ, "ਆਪਣੇ ਪਿੰਡ ਵਾਲੇ ਕਾਕੇ ਨਾਈ ਨੂੰ ਕਹਿ ਦਿਓ, ਆਪਣੇ ਮੁੰਡੇ ਨੂੰ ਰਿਸ਼ਤਾ ਕਰਾਵੇ, ਹੁਣ ਮੇਰਥੋਂ ਬਾਹਲਾ ਕੰਮ ਨਹੀਂ ਹੁੰਦਾ। ਨਾਲੇ ਮੇਰਾ ਵੀ ਬੜਾ ਜੀਅ ਕਰਦਾ ਕੋਈ ਘਰ ਵਿੱਚ ਨੂੰਹ ਆਵੇ, ਮੈਨੂੰ ਮੰਮੀ ਜੀ, ਮੰਮੀ ਜੀ ਕਹਿ ਕੇ ਬੁਲਾਵੇ, ਮੈਂ ਵੀ ਉਸ ਨੂੰ ਧੀਏ ਧੀਏ ਕਰਦੀ ਨਾ ਥੱਕਾਂ।" ਜੱਗਾ ਹੱਸ ਪਿਆ, ਕਹਿਣ ਲੱਗਾ, "ਤੈਨੂੰ ਤਾਂ ਮੰਮੀ ਜੀ ਕਹਿ ਦੇਵੇਗੀ, ਪਰ ਤੇਰੀ ਜ਼ਬਾਨ ਨੇ ਉਹਨੂੰ ਧੀਏ ਨਹੀਂ ਕਹਿਣਾ। ਤੇ ਹਾਂ, ਬਹੁਤਾ ਟਾਈਮ ਤੇਰੀ ਨੂੰਹ ਨਾਲ ਨਿਭਣੀ ਵੀ ਨਹੀਂ।" ਮਹਿੰਦਰ ਕਹਿਣ ਲੱਗੀ, "ਸ਼ੁਭ-ਸ਼ੁਭ ਬੋਲੋ, ਪਹਿਲਾਂ ਹੀ ਭੈੜੀਆਂ ਆਵਾਜ਼ਾਂ ਨਾ ਕੱਢੋ।" ਇੱਕ ਦਿਨ ਜੱਗਾ ਖੇਤ ਚੱਲਿਆ ਸੀ ਤਾਂ ਰਸਤੇ ਵਿੱਚ ਉਸ ਨੂੰ ਕਾਕਾ ਨਾਈ ਮਿਲ ਗਿਆ। ਉਸ ਨੂੰ ਮਹਿੰਦਰ ਦੀ ਕਹੀ ਹੋਈ ਗੱਲ ਯਾਦ ਆ ਗਈ। ਉਹ ਕਹਿਣ ਲੱਗਾ, "ਬਾਈ ਕਾਕੇ, ਤੂੰ ਤਾਂ ਕਾਫ਼ੀ ਰਿਸ਼ਤੇ ਕਰਾਉਣਾ, ਤੇਰੀ ਨਿਗਾਹ ਵਿੱਚ ਕੋਈ ਰਿਸ਼ਤਾ ਹੋਇਆ ਤਾਂ ਆਪਣੇ ਮੁੰਡੇ ਵਾਸਤੇ ਰੱਖੀਂ।" ਕਾਕਾ ਕਹਿਣ ਲੱਗਾ, "ਕੋਈ ਗੱਲ ਨਹੀਂ ਬਾਈ, ਰਿਸ਼ਤੇ ਦੀ ਵੀ ਕੀ ਗੱਲ ਐ, ਰਿਸ਼ਤਾ ਆਪਾਂ ਕੱਲ੍ਹ ਨੂੰ ਹੀ ਲੈ ਆਵਾਂਗੇ।" ਅਗਲੇ ਦਿਨ ਕਾਕਾ ਦਿਨ ਚੜ੍ਹਦੇ ਨਾਲ ਹੀ ਜੱਗੇ ਦੇ ਘਰੇ ਆ ਗਿਆ। ਮਹਿੰਦਰ ਕੌਰ ਅਤੇ ਜੱਗਾ ਉਹਨਾਂ ਨੂੰ ਆਪਣੇ ਕੋਲ ਬਿਠਾਇਆ ਤੇ ਦੱਸਣ ਲੱਗਾ, "ਬਾਈ, ਮੁਕਤਸਰ ਦੇ ਨਾਲ ਹੈ ਪਿੰਡ ਕੋਟਲੀ, ਉੱਥੇ ਇੱਕ ਬੰਦਾ ਸੁਰਜਣ ਸਿੰਘ, ਉਸ ਨੇ ਆਪਣੀ ਧੀ ਦਾ ਰਿਸ਼ਤਾ ਵੇਖਣ ਲਈ ਮੈਨੂੰ ਕਿਹਾ ਏ। ਉਹ ਕਹਿੰਦਾ ਜ਼ਮੀਨ ਜਾਇਦਾਦ ਦੀ ਕੋਈ ਗੱਲ ਨਹੀਂ, ਮੁੰਡਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਅਤੇ ਸਿਆਣਾ ਹੋਣਾ ਚਾਹੀਦਾ ਹੈ, ਤਾਂ ਮੈਨੂੰ ਆਪਣਾ ਕੁਲਦੀਪ ਵਧੀਆ ਲੱਗਿਆ ਉਸ ਰਿਸ਼ਤੇ ਲਈ।" ਕਾਕਾ ਕਹਿਣ ਲੱਗਾ, "ਬਾਈ, ਘਰ ਬਹੁਤ ਤਕੜਾ, ਪੰਦਰਾਂ ਲੱਖ ਰੁਪਈਆ ਲਾਉਣਾ ਉਹਨਾਂ ਨੇ ਵਿਆਹ 'ਤੇ, ਤੇ ਗੱਡੀ ਵੀ ਦੇਣਗੇ ਕੁੜੀ ਨੂੰ।" ਪੰਦਰਾਂ ਲੱਖ ਦਾ ਨਾਮ ਸੁਣ ਕੇ ਮਹਿੰਦਰ ਦੇ ਪੈਰ ਧਰਤੀ ਤੋਂ ਉੱਚੇ ਉੱਡਣ ਲੱਗ ਪਏ। ਕਹਿਣ ਲੱਗੀ, "ਬਾਈ, ਫਿਰ ਸਾਡੇ ਵੱਲੋਂ ਤਾਂ ਰਿਸ਼ਤੇ ਨੂੰ ਹਾਂ ਏ।" ਕਾਕਾ ਕਹਿਣ ਲੱਗਾ, "ਭੈਣ ਜੀ, ਕੁੜੀ ਵਿੱਚ ਥੋੜ੍ਹਾ ਜਿਹਾ ਨੁਕਸ ਹੈ।" ਉਹਨੇ ਕਾਕੇ ਦੀ ਗੱਲ ਨੂੰ ਅਣਕੌਲਿਆ ਜਿਹਾ ਕਰ ਦਿੱਤਾ। ਕਹਿਣ ਲੱਗੀ, "ਨੁਕਸ ਨਕਸ ਤਾਂ ਆਪੇ ਨਿਕਲਦੇ ਫਿਰਨਗੇ ਬਾਈ, ਤੂੰ ਇੱਕ ਵਾਰ ਕੁੜੀ ਵਾਲਿਆਂ ਨੂੰ ਕਹਿ, ਆ ਕੇ ਸਾਡਾ ਘਰ-ਬਾਰ ਦੇਖ ਜਾਣਗੇ।" ਕਾਕੇ ਨੇ ਅਗਲੇ ਦਿਨ ਹੀ ਕੁੜੀ ਦੇ ਪਿਓ ਨੂੰ ਫ਼ੋਨ ਕਰ ਦਿੱਤਾ। ਦੋ ਕੁ ਦਿਨਾਂ ਬਾਅਦ ਉਹ ਕੁਲਦੀਪ ਨੂੰ ਦੇਖਣ ਆ ਗਏ। ਉਹਨਾਂ ਨੂੰ ਸਭ ਕੁਝ ਪਸੰਦ ਆ ਗਿਆ। ਐਤਵਾਰ ਦਾ ਦਿਨ ਕੁੜੀ ਵੇਖਣ ਦਾ ਰੱਖ ਲਿਆ। ਮਹਿੰਦਰ ਦੇ ਖੁਸ਼ੀ ਵਿੱਚ ਅੱਡੀ ਥੱਲੇ ਭੁੰਜੇ ਨਹੀਂ ਲੱਗਦੀ ਸੀ। ਬਚਨੋ ਤਾਈ ਉਹਨਾਂ ਦੇ ਘਰੇ ਆਈ। ਮਹਿੰਦਰ ਨੇ ਬੜੀ ਖੁਸ਼ੀ-ਖੁਸ਼ੀ ਤਾਈ ਨੂੰ ਸਾਰੀ ਗੱਲ ਦੱਸੀ। ਤਾਈ ਕਹਿਣ ਲੱਗੀ, "ਕਿਹੜਾ ਪਿੰਡ ਆ ਭਲਾ?" ਮਹਿੰਦਰ ਕਹਿੰਦੀ, "ਮੁਕਤਸਰ ਦੇ ਨਾਲ ਕੋਟਲੀ ਤਾਈ।" ਤਾਈ ਕਹਿਣ ਲੱਗੀ, "ਫੋਟ? ਫਿਰ ਤਾਂ ਆਪਣੀ ਸਕੀਰੀ ਆ ਉੱਥੇ। ਨੀ ਉੱਥੇ ਮੇਰੀ ਭਤੀਜੀ ਵਿਆਹੀ ਆ ਕੋਟਲੀ ਸੰਘਰ।" "ਹਾਂ ਹਾਂ ਤਾਈ, ਕੋਟਲੀ ਸੰਘਰ।" ਮਹਿੰਦਰ ਨੇ ਤਾਈ ਦੇ ਨੇੜੇ ਆਉਂਦੇ ਹੋਏ ਤਾਈ ਨੂੰ ਕਿਹਾ।
ਤਾਈ, ਵਧੀਆ ਗੱਲ ਆ ਫਿਰ ਤਾਂ। ਤੂੰ ਐਂ ਕਰ ਤਾਈ, ਆਪਣੀ ਭਤੀਜੀ ਨੂੰ ਫੋਨ ਕਰ ਤੇ ਸਾਨੂੰ ਕੁੜੀ ਦੀ ਪੜਤਾਲ ਕਰਕੇ ਦੇ। ਬਚਨੋ ਤਾਈ ਆਪਣੇ ਘਰੇ ਗਈ, ਆਪਣੀ ਭਤੀਜੀ ਨੂੰ ਫੋਨ ਕਰਕੇ ਪੁੱਛਿਆ ਕਿ ਸੁਰਜਣ ਸਿੰਘ ਦੀ ਧੀ ਤੁਹਾਡੇ ਪਿੰਡ, ਉਹਦਾ ਰਿਸ਼ਤਾ ਸਾਡੇ ਪਿੰਡ ਹੋ ਰਿਹਾ। ਕਹਿੰਦੇ ਨੇ ਬੜਾ ਪੈਸਾ ਧੇਲਾ ਲਾਉਣਾ ਉਹਨੇ ਕੁੜੀ ਦੇ ਵਿਆਹ 'ਤੇ। ਬਚਨੋ ਦੀ ਭਤੀਜੀ ਕਹਿਣ ਲੱਗੀ, ਭੂਆ, ਪੈਸਾ ਤਾਂ ਲਾਊਗਾ ਹੀ, ਕੁੜੀ ਵਿੱਚ ਨੁਕਸ ਹੈ, ਕੁੜੀ ਗੂੰਗੀ ਹੈ। ਅੱਛਾ, ਸਾਨੂੰ ਤਾਂ ਨਹੀਂ ਪਤਾ ਸੀ। ਤਾਂ ਕੁੜੀ ਬੋਲੀ। ਬਚਨ ਕੌਰ ਨੇ ਆਪਣੀ ਭਤੀਜੀ ਨੂੰ ਕਿਹਾ ਕਿ ਹੁਣ ਇਹ ਗੱਲ ਢਿੱਡ ਵਿੱਚ ਨਹੀਂ ਸਮਾ ਰਹੀ ਸੀ। ਉਸਨੇ ਭੱਜ ਕੇ ਮਹਿੰਦਰ ਕੌਰ ਨੂੰ ਜਾ ਕੇ ਦੱਸਿਆ। ਬਚਨੋ ਤਾਈ ਕਹਿਣ ਲੱਗੀ, ਕੁੜੇ ਕੁੜੀਏ, ਤੁਹਾਨੂੰ ਪਤਾ ਉਹ ਕੁੜੀ ਤਾਂ ਗੂੰਗੀ ਆ। ਗੂੰਗੀ? ਸਾਨੂੰ ਤਾਂ ਨਹੀਂ ਪਤਾ ਤਾਈ, ਮਹਿੰਦਰ ਨੇ ਹੈਰਾਨ ਜਿਹੇ ਹੁੰਦੀ ਨੇ ਕਿਹਾ। ਤਾਈ ਕਹਿਣ ਲੱਗੀ, ਹਾਂ, ਮੇਰੀ ਭਤੀਜੀ ਨੇ ਮੈਨੂੰ ਦੱਸਿਆ, ਉਹ ਕੁੜੀ ਤਾਂ ਜਨਮ ਤੋਂ ਹੀ ਗੂੰਗੀ ਆ। ਬਸ ਫੇਰ ਕੀ, ਮਹਿੰਦਰ ਨੇ ਤਾਂ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, ਮੈਂ ਆਪਣੇ ਮੁੰਡੇ ਦਾ ਵਿਆਹ ਗੂੰਗੀ ਨਾਲ ਨਹੀਂ ਕਰਨਾ। ਇੰਨੇ ਟਾਈਮ ਨੂੰ ਜੱਗਾ ਵੀ ਘਰੇ ਆ ਗਿਆ। ਮਹਿੰਦਰ ਨੂੰ ਰੌਲਾ ਪਾਉਂਦੀ ਸੁਣ ਕੇ ਕਹਿਣ ਲੱਗਾ, ਕੀ ਗੱਲ ਹੋ ਗਈ ਆ, ਕਿਉਂ ਕਲੇਸ਼ ਪਾਈ ਬੈਠੀ ਆ? ਮਹਿੰਦਰ ਕਹਿਣ ਲੱਗੀ, ਆਪਣੇ ਨਾਲ ਤਾਂ ਠੱਗੀ ਵੱਜ ਚੱਲੀ ਸੀ, ਇਹ ਤਾਂ ਸ਼ੁਕਰ ਹੈ ਰੱਬ ਦਾ ਕਿ ਪਹਿਲਾਂ ਹੀ ਪਤਾ ਲੱਗ ਗਿਆ। ਜਿਉਂਦੀ ਰਹੇ ਤਾਈ ਬਚਨੋ, ਜਿਹਨੇ ਮੈਨੂੰ ਦੱਸਤਾ। ਜਿਹੜੀ ਕੁੜੀ ਦੀ ਆਪਾਂ ਨੂੰ ਦੱਸ ਪਈ ਸੀ, ਉਹ ਕੁੜੀ ਤਾਂ ਗੂੰਗੀ ਐ। ਜੱਗਾ ਹੈਰਾਨ ਹੋ ਕੇ ਪੁੱਛਣ ਲੱਗਿਆ, ਸੱਚੀਂ ਗੂੰਗੀ ਆ? ਮਹਿੰਦਰ ਕਹਿਣ ਲੱਗੀ, ਨਾ ਹੋਰ ਮੈਂ ਝੂਠ ਬੋਲਦੀ ਆਂ? ਇੰਨੇ ਨੂੰ ਵਿਚੋਲਾ ਵੀ ਘਰੇ ਆ ਗਿਆ। ਪੁੱਛਣ ਲੱਗਿਆ, ਕਰੀ ਜਾਂਦੇ ਹੋ ਵਿਆਹ ਦੀਆਂ ਤਿਆਰੀਆਂ? ਫਿਰ ਕੁੜੀ ਵੇਖਣ ਵੀ ਜਾਣਾ। ਮਹਿੰਦਰ ਤਾਂ ਵਿਚੋਲੇ ਨੂੰ ਟੁੱਟ ਕੇ ਪੈ ਗਈ। ਕਹਿਣ ਲੱਗੀ, ਨਾ ਤੂੰ ਸਾਡੇ ਨਾਲ ਇੰਨੀ ਵੱਡੀ ਠੱਗੀ ਮਰਾਉਣ ਜਾ ਰਿਹਾ ਸੀ, ਉਹ ਤਾਂ ਸ਼ੁਕਰ ਹੈ ਰੱਬ ਦਾ ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਕੁੜੀ ਗੂੰਗੀ ਆ। ਵਿਚੋਲਾ ਕਹਿਣ ਲੱਗਾ, ਬਾਈ, ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕਿ ਕੁੜੀ 'ਚ ਨੁਕਸ ਹੈ। ਉਸ ਦਿਨ ਤਾਂ ਤੁਸੀਂ ਪੁੱਛਿਆ ਨਹੀਂ ਮੁੜ ਕੇ ਵੀ ਕੀ ਨੁਕਸ ਹੈ, ਤੇ ਅੱਜ ਤੁਸੀਂ ਇਸ ਗੱਲ ਦਾ ਐਡਾ ਵੱਡਾ ਕਲੇਸ਼ ਖੜ੍ਹਾ ਕਰ ਲਿਆ। ਕਾਕਾ ਵੀ ਹੁਣ ਆਪਣੀ ਜਿੱਦ 'ਤੇ ਅੜਿਆ ਸੀ। ਉਹ ਕਹਿਣ ਲੱਗਾ, ਮੈਂ ਕੁੜੀ ਵਾਲਿਆਂ ਨੂੰ ਜ਼ਬਾਨ ਦੇ ਚੁੱਕਾ ਹਾਂ। ਹੁਣ ਕੁੜੀ ਦਾ ਵਿਆਹ ਤਾਂ ਇਸੇ ਘਰ ਵਿੱਚ ਹੀ ਹੋਊਗਾ। ਉਸ ਦੀ ਡੋਲੀ ਆਊਗੀ ਤਾਂ ਇਸੇ ਘਰ ਵਿੱਚ ਹੀ ਆਊਗੀ, ਨਹੀਂ ਹੋਰ ਕਿਤੇ ਨਹੀਂ ਜਾਊਗੀ। ਇੰਨੇ ਟਾਈਮ ਨੂੰ ਕੁਲਦੀਪ ਵੀ ਆ ਗਿਆ। ਮਹਿੰਦਰ ਨੇ ਕੁਲਦੀਪ ਨੂੰ ਸਾਰੀ ਗੱਲ ਦੱਸੀ ਤਾਂ ਕੁਲਦੀਪ ਨੇ ਵੀ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਕਹਿਣ ਲੱਗਾ, ਨਹੀਂ ਨਹੀਂ ਚਾਚਾ, ਮੈਂ ਨਹੀਂ ਗੂੰਗੀ ਨਾਲ ਵਿਆਹ ਕਰਾਉਣਾ। ਹੁਣ ਕਾਕੇ ਨਾਈ ਅਤੇ ਜੱਗੇ ਕੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਬਹਿਸ ਸ਼ੁਰੂ ਹੋ ਗਈ ਸੀ। ਅਚਾਨਕ ਮਹਿੰਦਰ ਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਉਸ ਨੇ ਕਾਕੇ ਨਾਈ ਨੂੰ ਅਤੇ ਜੱਗੇ ਨੂੰ ਬਾਹੋਂ ਫੜ ਫੜਿਆ ਤੇ ਅੰਦਰ ਲੈ ਗਈ। ਕਹਿਣ ਲੱਗੀ, ਦੇਖ ਕਾਕੇ ਬਾਈ, ਤੂੰ ਚਾਹੁੰਦਾ ਹੈ ਕਿ ਕੁੜੀ ਦੀ ਡੋਲੀ ਇਸੇ ਘਰ ਵਿੱਚ ਆਵੇ ਤਾਂ ਮੇਰੀ ਗੱਲ ਸੁਣ। ਸਾਨੂੰ ਤਾਂ ਹੁਣ ਇਸ ਗੱਲ ਦਾ ਪਤਾ ਲੱਗ ਚੁੱਕਿਆ ਕਿ ਕੁੜੀ ਗੂੰਗੀ ਆ, ਅਸੀਂ ਤਾਂ ਰਿਸ਼ਤਾ ਨਹੀਂ ਲਵਾਂਗੇ, ਪਰ ਭਿੰਦੇ ਹੋਰਾਂ ਨੂੰ ਤਾਂ ਇਸ ਗੱਲ ਦਾ ਨਹੀਂ ਪਤਾ। ਆਪਾਂ ਭਿੰਦੇ ਦੇ ਮੁੰਡੇ ਮਨਪ੍ਰੀਤ ਨੂੰ ਇਸ ਰਿਸ਼ਤੇ ਦੀ ਦੱਸ ਪਾਉਂਦੇ ਹਾਂ। ਕਾਕਾ ਨਾਈ ਵੀ ਕਹਿਣ ਲੱਗਾ, ਹਾਂ ਭਾਈ, ਗੱਲ ਤਾਂ ਤੁਹਾਡੀ ਠੀਕ ਆ।
ਕਾਕੇ ਨਾਈ ਦਾ ਵੀ ਗੁੱਸਾ ਥੋੜ੍ਹਾ ਜਿਹਾ ਸ਼ਾਂਤ ਹੋ ਗਿਆ ਸੀ ਅਤੇ ਉਹ ਭਿੰਦੇ ਕੇ ਘਰੇ ਚਲਾ ਗਿਆ। ਭਿੰਦੇ ਨਾਲ ਕੁਝ ਗੱਲਾਂ ਬਾਤਾਂ ਕੀਤੀਆਂ, ਫੇਰ ਕਹਿਣ ਲੱਗਾ, ਤੇਰਾ ਮੁੰਡਾ ਜਵਾਨ ਆ, ਵਿਆਹੁਣਾ ਨਹੀਂ ਹਜੇ? ਭਿੰਦਾ ਕਹਿਣ ਲੱਗਾ, ਵਿਆਹੁਣਾ ਤਾਂ ਹੈ, ਪਰ ਕੋਈ ਰਿਸ਼ਤਾ ਨਹੀਂ ਅਜੇ ਤੱਕ ਆਇਆ। ਕਾਕਾ ਕਹਿਣ ਲੱਗਾ, ਲੈ ਰਿਸ਼ਤੇ ਦੀ ਕੀ ਗੱਲ ਐ, ਰਿਸ਼ਤਾ ਤਾਂ ਮੈਂ ਹੁਣ ਕਰਾ ਦੂੰ, ਕੱਲ੍ਹ ਨੂੰ ਹੀ ਲਿਆ ਦੂੰ। ਭਿੰਦਾ ਹੱਸ ਕੇ ਕਹਿਣ ਲੱਗਾ, ਲੈ ਮੇਰੇ ਵੱਲੋਂ ਤਾਂ ਫਿਰ ਤੂੰ ਹਾਂ ਹੀ ਸਮਝ, ਤੂੰ ਵਿਚੋਲਾ ਬਣ। ਤਾਂ ਕਾਕੇ ਨਾਈ ਨੇ ਭਿੰਦੇ ਅਤੇ ਉਸ ਦੇ ਘਰ ਵਾਲੀ ਨੂੰ ਕੋਲ ਬਿਠਾ ਲਿਆ ਅਤੇ ਕੁੜੀ ਅਤੇ ਉਸ ਦੇ ਪਰਿਵਾਰ ਬਾਰੇ ਸਭ ਕੁਝ ਦੱਸ ਦਿੱਤਾ। ਉਸ ਨੇ ਭਿੰਦੇ ਕੇ ਘਰੇ ਇਹ ਗੱਲ ਨਾ ਕੀਤੀ ਕਿ ਕੁੜੀ ਵਿੱਚ ਨੁਕਸ ਹੈ, ਕਿਉਂਕਿ ਜੱਗਾ ਤੇ ਮਹਿੰਦਰ ਨੇ ਉਹਨਾਂ ਨੂੰ ਪਹਿਲਾਂ ਹੀ ਸਮਝਾ ਦਿੱਤਾ ਸੀ ਕਿ ਕਾਕੇ ਤੇ ਕਾਕੇ ਨੇ ਮਹਿੰਦਰ ਅਤੇ ਬਲਜਿੰਦਰ ਨੂੰ ਨਾ ਦੱਸਿਆ। ਘਰ-ਬਾਰ ਬਹੁਤ ਚੰਗਾ, ਬਹੁਤ ਪੈਸਾ ਧੇਲਾ ਲਾਉਣਗੇ ਵਿਆਹ 'ਤੇ, ਸਮਾਨ ਵੀ ਬਹੁਤ ਦੇਣਗੇ। ਉਹ ਦੋਨੋਂ ਜਾਣੇ ਬੜਾ ਖੁਸ਼ ਹੋਏ ਕਿ ਸਾਨੂੰ ਵਧੀਆ ਰਿਸ਼ਤੇਦਾਰ ਮਿਲ ਗਏ। ਅਗਲੇ ਦਿਨ ਵਿਚੋਲੇ ਨੇ ਕੁੜੀ ਦੇ ਪਿਓ ਨੂੰ ਫੋਨ ਕਰਕੇ ਇਹ ਕਹਿ ਦਿੱਤਾ ਕਿ ਭਾਈ ਜੱਗਾ ਸਿਉਂ ਇਹ ਚਾਹੁੰਦਾ ਹੈ ਕਿ ਪਹਿਲਾਂ ਮੈਂ ਆਪਣੇ ਵੱਡੇ ਭਰਾ ਦੇ ਮੁੰਡੇ ਦਾ ਵਿਆਹ ਕਰਨਾ ਹੈ, ਕਿਉਂਕਿ ਉਹਨਾਂ ਦਾ ਮੁੰਡਾ ਵੱਡਾ ਹੈ ਤੇ ਮੇਰਾ ਮੁੰਡਾ ਛੋਟਾ ਹੈ। ਇਸ ਤਰ੍ਹਾਂ ਛੋਟੇ ਦਾ ਵਿਆਹ ਪਹਿਲਾਂ ਕਰਦੇ ਚੰਗੇ ਨਹੀਂ ਲੱਗਦੇ। ਬਾਈ ਜਿਹੜਾ ਕੁਝ ਇੱਧਰ ਆ ਓਨਾ ਕੁ ਹੀ ਉੱਧਰ ਹੈ, ਤੁਸੀਂ ਆ ਕੇ ਘਰ-ਬਾਰ ਦੇਖ ਜਾਓ। ਕੁੜੀ ਦਾ ਪਿਓ ਮੰਨ ਗਿਆ। ਭਿੰਦੇ ਦਾ ਘਰ-ਬਾਰ ਵੇਖ ਗਿਆ ਤੇ ਉਸ ਨੂੰ ਪਸੰਦ ਆ ਗਿਆ। ਉਸ ਨੇ ਕੁੜੀ ਵੇਖਣ ਦਾ ਦਿਨ ਪੱਕਾ ਕਰ ਲਿਆ। ਜਿਸ ਦਿਨ ਕੁੜੀ ਵੇਖਣ ਜਾਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਬਲਜਿੰਦਰ ਅਤੇ ਭਿੰਦਾ ਦੋਨੇ ਜੱਗੇ ਕੇ ਘਰੇ ਗਏ। ਜੱਗੇ ਅਤੇ ਮਹਿੰਦਰ ਨੂੰ ਕਹਿਣ ਲੱਗੇ, ਕੱਲ੍ਹ ਨੂੰ ਭਾਈ ਤਿਆਰ ਰਿਹੋ, ਆਪਾਂ ਕੁੜੀ ਵੇਖਣ ਜਾਣਾ। ਮਹਿੰਦਰ ਪਹਿਲਾਂ ਤਾਂ ਗੁੱਸੇ ਹੋਣ ਦਾ ਨਾਟਕ ਕਰਨ ਲੱਗੀ, ਕਹਿਣ ਲੱਗੀ, ਸਾਨੂੰ ਐਨ ਮੌਕੇ 'ਤੇ ਦੱਸਿਆ, ਮੈਂ ਤਾਂ ਗੁੱਸੇ ਆਂ ਭੈਣੇ ਤੇਰੇ ਨਾਲ। ਪਹਿਲਾਂ ਦੱਸਦੀ, ਅਗਲਾ ਚੱਜ ਦਾ ਲੀੜਾ ਲੱਤਾ ਬਣਾ ਲੈਂਦਾ। ਬਲਜਿੰਦਰ ਕਹਿਣ ਲੱਗੀ, ਭੈਣੇ ਅਜੇ ਚਾਰ ਕੁ ਦਿਨ ਪਹਿਲਾਂ ਹੀ ਗੱਲ ਬਣੀ ਆ, ਲੀੜਾ ਲੱਤਾ ਅਸੀਂ ਵੀ ਨਹੀਂ ਬਣਾਇਆ, ਜਿਹੜੇ ਹੈਗੇ ਉਹੀ ਪਾ ਕੇ ਜਾਵਾਂਗੇ। ਕੋਈ ਨਹੀਂ, ਵਿਆਹ ਨੂੰ ਬਣਾ ਲਈਂ ਤੂੰ ਦੋ ਸੂਟ ਵੱਧ। ਇੰਨਾ ਕਹਿ ਕੇ ਉਹ ਹੱਸ ਪਈ ਤੇ ਸਾਰੇ ਜਾਣੇ ਹੱਸਣ ਲੱਗ ਪਏ, ਗੱਲ ਹਾਸੇ ਪਾ ਲਈ। ਜਦੋਂ ਕੁੜੀ ਦੇਖਣ ਗਏ ਤਾਂ ਬਲਜਿੰਦਰ ਤਾਂ ਜਾਣੀ ਜਾਣ ਸੀ ਕਿ ਕੁੜੀ ਬੋਲ ਨਹੀਂ ਸਕਦੀ, ਇਸ ਕਰਕੇ ਉਸ ਨੇ ਮਹਿੰਦਰ ਨੇ ਬਲਜਿੰਦਰ ਨੂੰ ਪਿੱਛੇ ਹੀ ਰੱਖਿਆ ਤੇ ਆਪ ਸਾਰਾ ਕੰਮ ਕਰਦੀ ਰਹੀ। ਬਲਜਿੰਦਰ ਨੇ ਵੀ ਸੋਚਿਆ ਕਿ ਚਲੋ ਜੇ ਮੈਂ ਇਹਨੂੰ ਕੁਝ ਕਹਿ ਦਿੱਤਾ ਤਾਂ ਗੁੱਸੇ ਹੋ ਜਾਊਗੀ। ਬਲਜਿੰਦਰ ਨੇ ਕੁੜੀ ਨੂੰ ਬੁਲਾਉਣ ਦੀ ਇੱਕ ਦੋ ਵਾਰ ਕੋਸ਼ਿਸ਼ ਕੀਤੀ ਤਾਂ ਮਹਿੰਦਰ ਨੇ ਗੱਲ ਹੋਰ ਪਾਸੇ ਲਿਜਾ ਕੇ ਉਸ ਦਾ ਧਿਆਨ ਹਟਾ ਦਿੱਤਾ। ਮੁੰਡੇ ਨੂੰ ਕੁੜੀ ਪਸੰਦ ਆ ਗਈ ਤੇ ਕੁੜੀ ਨੂੰ ਮੁੰਡਾ ਪਸੰਦ ਆ ਗਿਆ। ਦੋਨਾਂ ਦਾ ਸ਼ਗਨ ਪਾ ਦਿੱਤਾ ਅਤੇ ਘਰ ਵਾਪਸ ਆ ਗਏ।
ਵਿਚੋਲੇ ਨੂੰ ਵਿਆਹ ਦੀ ਬਹੁਤ ਕਾਹਲ ਸੀ, ਇਸ ਕਰਕੇ ਇੱਕ ਮਹੀਨੇ ਬਾਅਦ ਹੀ ਵਿਆਹ ਦਾ ਦਿਨ ਰੱਖਤਾ। ਘਰੇ ਆ ਕੇ ਸਾਰੇ ਜਾਣੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਵਿਆਹ ਦਾ ਦਿਨ ਆ ਗਿਆ। ਭਿੰਦੇ ਨੇ ਆਪਣੇ ਇਕਲੌਤੇ ਪੁੱਤ ਦਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ। ਘਰੇ ਆਉਂਦਿਆਂ ਹੀ ਸਾਰਿਆਂ ਨੂੰ ਬੜੀ ਖੁਸ਼ੀ ਸੀ। ਸਾਰਿਆਂ ਨੇ ਬੜੇ ਭੰਗੜੇ ਪਾਏ। ਵਿਆਹ ਤੋਂ ਅਗਲੇ ਦਿਨ ਮੁੰਡੇ ਦੀ ਮਾਂ ਆਪਣੀ ਨਵੀਂ ਨੂੰਹ ਨੂੰ ਕਹਿਣ ਲੱਗੀ, ਪੁੱਤ ਤੂੰ ਨਹਾ ਕੇ ਤਿਆਰ ਹੋ ਜਾ, ਆਪਾਂ ਗੁਰੂ ਘਰ ਜਾਣਾ ਮੱਥਾ ਟੇਕਣ। ਫਿਰ ਉਸ ਨੂੰ ਪੁੱਛਣ ਲੱਗੀ ਕਿ ਅੱਜ ਦੱਸ ਇਹਨਾਂ ਵਿੱਚੋਂ ਕਿਹੜਾ ਸੂਟ ਪਾਵੇਂਗੀ ਤੇ ਸੈੱਟ ਵੀ ਦੱਸ ਦੇ ਕਿੱਧਰਲਾ ਪਾਉਣਾ, ਉੱਧਰਲਾ ਪਾਉਣਾ ਕਿ ਇੱਧਰਲਾ। ਨੂੰਹ ਤਾਂ ਤਾਂ ਹੀ ਬੋਲਦੀ ਜੇ ਬੋਲ ਸਕਦੀ ਹੁੰਦੀ, ਚੁੱਪ ਕਰਕੇ ਇਸ਼ਾਰੇ ਨਾਲ ਸਮਝਾਉਣ ਲੱਗੀ। ਬਲਜਿੰਦਰ ਕਹਿਣ ਲੱਗੀ, ਕੀ ਹੋਇਆ ਤੈਨੂੰ, ਤੂੰ ਬੋਲਦੀ ਕਿਉਂ ਨਹੀਂ, ਕਿਉਂ ਨਹੀਂ ਦੱਸਦੀ? ਉਸ ਨੂੰ ਅਮਨ ਦੇ ਇਸ਼ਾਰੇ ਨਾਲ ਸਮਝਾਇਆ ਕਿ ਮੈਂ ਬੋਲ ਨਹੀਂ ਸਕਦੀ। ਇਹ ਗੱਲ ਸੁਣ ਕੇ ਬਲਜਿੰਦਰ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਦਾ ਮਨ ਵੀ ਬੜਾ ਦੁਖੀ ਹੋਇਆ ਤਾਂ ਆਪਣੇ ਪੁੱਤਰ ਨੂੰ ਅਤੇ ਆਪਣੇ ਘਰ ਵਾਲੇ ਭਿੰਦੇ ਨੂੰ ਕਹਿਣ ਲੱਗੀ, ਆਪਣੇ ਨਾਲ ਤਾਂ ਠੱਗੀ ਵੱਜ ਗਈ, ਕੁੜੀ ਤਾਂ ਗੂੰਗੀ ਆ। ਭਿੰਦਰ ਨੇ ਬਲਜਿੰਦਰ ਨੂੰ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਜੋ ਹੋਣਾ ਸੀ ਉਹ ਹੋ ਗਿਆ, ਆਪਾਂ ਇਸ ਦਰਵੇਸ਼ਨੀ ਨੂੰ ਹੁਣ ਧੱਕਾ ਨਹੀਂ ਦੇਣਾ। ਅਤੇ ਭਿੰਦੇ ਦਾ ਮੁੰਡਾ ਗੁਰਪ੍ਰੀਤ ਵੀ ਬੜਾ ਸਿਆਣਾ ਸੀ। ਉਹ ਕਹਿਣ ਲੱਗਾ, ਮੰਮੀ ਜੋ ਮੇਰੀ ਕਿਸਮਤ ਵਿੱਚ ਸੀ ਮੈਨੂੰ ਮਿਲ ਗਿਆ। ਜਾਣੇ ਅਣਜਾਣੇ ਵਿੱਚ ਜੋ ਵੀ ਹੋਇਆ ਬਸ ਵਧੀਆ ਹੀ ਹੋਇਆ। ਹੁਣ ਮੈਂ ਨਹੀਂ ਇਸ ਨੂੰ ਛੱਡ ਸਕਦਾ। ਬਲਜਿੰਦਰ ਕੌਰ ਵੀ ਉਹਨਾਂ ਦੇ ਕਹਿਣ 'ਤੇ ਸਮਝ ਗਈ। ਉਸਨੇ ਵੀ ਆਪਣੇ ਆਪ ਨੂੰ ਸੰਭਾਲਿਆ, ਤਿਆਰ ਹੋ ਕੇ ਆਪਣੀ ਨੂੰਹ ਨੂੰ ਗੁਰਦੁਆਰਾ ਸਾਹਿਬ ਲੈ ਕੇ ਗਈ। ਅਤੇ ਜਦੋਂ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ ਤਾਂ ਬਲਜਿੰਦਰ ਆਪਣੀ ਨੂੰਹ ਕੋਲ ਗਈ ਤੇ ਉਸ ਨੂੰ ਕਹਿਣ ਲੱਗੀ, ਇਹ ਤੇਰੇ ਪਿਤਾ ਪ੍ਰਤੀ ਮੇਰੇ ਮਨ ਵਿੱਚ ਕੋਈ ਸ਼ਿਕਵਾ ਨਹੀਂ, ਪਰ ਮੈਨੂੰ ਇੱਕ ਗੱਲ ਦੱਸ ਕਿ ਤੇਰੇ ਪਿਓ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਸਾਡੀ ਕੁੜੀ ਗੂੰਗੀ ਹੈ? ਤਾਂ ਅਮਨ ਨੇ ਗੁਰਪ੍ਰੀਤ ਦੀ ਜੇਬ ਵਿੱਚੋਂ ਫੋਨ ਕੱਢਿਆ ਤੇ ਆਪਣੇ ਡੈਡੀ ਦਾ ਨੰਬਰ ਲਗਾ ਕੇ ਇਸ਼ਾਰੇ ਨਾਲ ਸਮਝਾਇਆ ਕਿ ਮੇਰੇ ਡੈਡੀ ਨੂੰ ਪੁੱਛੋ, ਉਹ ਦੱਸਣਗੇ। ਜਦੋਂ ਬਲਜਿੰਦਰ ਨੇ ਆਪਣੇ ਕੁੜਮ ਨਾਲ ਗੱਲ ਕੀਤੀ ਤਾਂ ਉਸ ਦੇ ਕੁੜਮ ਸੁਰਜਨ ਸਿੰਘ ਨੇ ਦੱਸਿਆ ਕਿ ਭੈਣ ਜੀ, ਅਸੀਂ ਤਾਂ ਵਿਚੋਲੇ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਸਾਡੀ ਕੁੜੀ ਗੂੰਗੀ ਹੈ। ਹੁਣ ਵਿਚੋਲੇ ਦਾ ਕਸੂਰ ਆ ਜਿਸ ਨੇ ਨਹੀਂ ਤੁਹਾਨੂੰ ਦੱਸਿਆ। ਬਾਕੀ ਮੇਰੀ ਧੀ ਦੇ ਸੰਜੋਗ ਤੁਹਾਡੇ ਘਰ ਸੀ, ਨਹੀਂ ਪਹਿਲਾਂ ਵੇਖਿਆ ਤਾਂ ਅਸੀਂ ਬਾਈ ਜੀ ਦੇ ਛੋਟੇ ਭਰਾ ਦੇ ਮੁੰਡੇ ਨੂੰ ਸੀ, ਪਰੰਤੂ ਉਹਨਾਂ ਨੇ ਇਹ ਕਹਿ ਕੇ ਜਵਾਬ ਦੇ ਦਿੱਤਾ ਸੀ ਕਿ ਪਹਿਲਾਂ ਅਸੀਂ ਵੱਡੇ ਬਾਈ ਦਾ ਮੁੰਡਾ ਵਿਆਹੁਣਾ। ਤਾਂ ਬਲਜਿੰਦਰ ਨੂੰ ਸਮਝਦੀ ਨੂੰ ਦੇਰ ਨਾ ਲੱਗੀ। ਉਹ ਸਮਝ ਗਈ ਕਿ ਮਹਿੰਦਰ ਨੂੰ ਇਹ ਗੱਲ ਦਾ ਜ਼ਰੂਰ ਪਤਾ ਲੱਗ ਗਿਆ ਹੋਣਾ ਕਿ ਕੁੜੀ ਗੂੰਗੀ ਆ, ਨਹੀਂ ਤਾਂ ਉਹ ਆਪਣੇ ਘਰ ਆਇਆ ਰਿਸ਼ਤਾ ਕਦੇ ਮੇਰੇ ਘਰ ਨਹੀਂ ਭੇਜਦੀ ਸੀ। ਤਾਂ ਬਲਜਿੰਦਰ ਸਿੰਘ ਕਹਿਣ ਲੱਗਾ, ਚਲੋ ਕੋਈ ਗੱਲ ਨਹੀਂ ਬਾਈ ਜੀ, ਅਸੀਂ ਇਸ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰਦੇ ਹਾਂ। ਜੋ ਸਾਡੀ ਕਿਸਮਤ ਵਿੱਚ ਲਿਖਿਆ ਸੀ, ਸਾਨੂੰ ਮਿਲ ਗਿਆ। ਹੁਣ ਸਾਨੂੰ ਕਿਸੇ ਨਾਲ ਕੋਈ ਵੀ ਸ਼ਿਕਵਾ ਨਹੀਂ। ਪਰ ਬਲਜਿੰਦਰ ਕੌਰ ਨੂੰ ਦੀ ਨੂੰਹ ਹੈਗੀ ਤਾਂ ਗੂੰਗੀ ਸੀ, ਪਰ ਸਚਿਆਰੀ ਬਹੁਤ ਜ਼ਿਆਦਾ। ਉਸ ਨੇ ਘਰ ਨੂੰ ਬੜੇ ਸੋਹਣੇ ਢੰਗ ਨਾਲ ਸੰਭਾਲ ਲਿਆ ਸੀ। ਸਵੇਰੇ ਸ਼ਾਮ ਉਹ ਘਰ ਦੇ ਸਾਰੇ ਕੰਮ ਕਰਦੀ ਤੇ ਦੁਪਹਿਰ ਵੇਲੇ ਲੋਕਾਂ ਦੇ ਕੱਪੜੇ ਸਿਉਂਦੀ। ਹੌਲੀ-ਹੌਲੀ ਉਸ ਨੇ ਆਪਣਾ ਬੁਟੀਕ ਬਣਾ ਲਿਆ। ਬੁਟੀਕ ਤੋਂ ਬਹੁਤ ਵਧੀਆ ਉਹਨਾਂ ਨੂੰ ਆਮਦਨ ਹੋਣ ਲੱਗੀ। ਉਹਨਾਂ ਦਾ ਘਰ ਕਾਫ਼ੀ ਤਰੱਕੀ ਵਿੱਚ ਹੋਣ ਲੱਗ ਪਿਆ ਤੇ ਉੱਧਰ ਜੱਗੇ ਦੇ ਮੁੰਡੇ ਦਾ ਵੀ ਵਿਆਹ ਹੋ ਗਿਆ। ਜੱਗੇ ਦੀ ਨੂੰਹ ਦੇ ਗਿੱਠ ਦੀ ਜ਼ਬਾਨ ਲੱਗੀ ਸੀ। ਸਾਰਾ ਦਿਨ ਨੂੰਹ ਸੱਸ ਦੀ ਲੜਾਈ ਨਹੀਂ ਖ਼ਤਮ ਹੁੰਦੀ ਸੀ। ਜੱਗਾ ਤੇ ਉਸ ਦਾ ਮੁੰਡਾ ਕੁਲਦੀਪ ਡਰਦੇ ਘਰੇ ਨਾ ਵੜਦੇ ਕਿ ਜਦੋਂ ਘਰੇ ਵੜਾਂਗੇ ਤਾਂ ਸੱਸ ਨੂੰਹ ਲੜਦੀਆਂ ਹੀ ਹੋਣਗੀਆਂ। ਕਈ ਵਾਰ ਜੱਗਾ ਤੇ ਕੁਲਦੀਪ ਭਿੰਦੇ ਕੇ ਘਰੇ ਚਲੇ ਜਾਂਦੇ ਤੇ ਕਹਿ ਦਿੰਦੇ, "ਬਾਈ, ਜੇ ਤੇਰੀ ਨੂੰਹ ਦਾ ਸਾਡੇ ਘਰ ਰਿਸ਼ਤਾ ਹੋ ਜਾਂਦਾ ਤਾਂ ਵਧੀਆ ਗੱਲ ਸੀ, ਕਮ ਸੇ ਕਮ ਹਰ ਰੋਜ਼ ਦੀ ਲੜਾਈ ਝਗੜੇ ਤਾਂ ਨਾ ਹੁੰਦੇ। ਤੁਹਾਡੀ ਨੂੰਹ ਗੂੰਗੀ ਆ, ਪਰ ਸਿਆਣੀ ਬਹੁਤ ਜ਼ਿਆਦਾ। ਇਸ ਨੇ ਤੁਹਾਡੇ ਘਰ ਨੂੰ ਅੱਗੇ ਕਰ ਦਿੱਤਾ ਤੇ ਮੇਰੀ ਨੂੰਹ ਬਹੁਤ ਜ਼ਿਆਦਾ ਬੋਲਦੀ ਆ, ਕੰਮ ਵੀ ਬਿਲਕੁਲ ਨਹੀਂ ਕਰਦੀ। ਉਸ ਦੇ ਕਲੇਸ਼ ਨੇ ਤਾਂ ਸਾਨੂੰ ਲੈ ਲਿਆ ਬਾਈ। ਸਾਰੇ ਪਸ਼ੂ ਡੰਗਰ ਵਿਕਾ ਤੇ, ਕਹਿੰਦੀ ਆ ਘਰ 'ਚ ਕੋਈ ਪਸ਼ੂ ਨਹੀਂ ਰੱਖਣਾ, ਮੇਰੇ ਤੋਂ ਨਹੀਂ ਕੰਮ ਹੁੰਦਾ। ਹੁਣ ਸਾਰਾ ਦਿਨ ਪਈ ਬਸ ਟੀ ਵੀ ਦੇਖੀ ਜਾਂਦੀ ਆ ਤੇ ਜਾਂ ਫਿਰ ਆਪਣੀ ਸੱਸ ਨਾਲ ਲੜੀ ਜਾਂਦੀ ਆ ਕਿ ਕੰਮ ਤੂੰ ਕਰਿਆ ਕਰ।" ਇੰਨੇ ਟਾਈਮ ਨੂੰ ਬਲਜਿੰਦਰ ਉਹਨਾਂ ਦੇ ਕੋਲ ਆ ਗਈ ਤੇ ਕਹਿਣ ਲੱਗੀ, "ਜੱਗੇ, ਗੂੰਗੀ ਦਾ ਰਿਸ਼ਤਾ ਆਇਆ ਤਾਂ ਪਹਿਲਾਂ ਤੁਹਾਡੇ ਘਰ ਹੀ ਸੀ, ਪਰ ਤੁਸੀਂ ਬੜੀ ਹੁਸ਼ਿਆਰੀ ਨਾਲ ਇਹ ਰਿਸ਼ਤਾ ਸਾਡੇ ਘਰ ਭੇਜ ਦਿੱਤਾ। ਮੈਂ ਤਾਂ ਪਰਮਾਤਮਾ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ ਕਿ ਉਹ ਸੁਲੱਖਣੀ ਘੜੀ ਸੀ ਜਦੋਂ ਅਮਨ ਦਾ ਰਿਸ਼ਤਾ ਸਾਡੇ ਘਰ ਆਇਆ। ਅੱਜ ਮੇਰੀ ਨੂੰਹ ਨੇ ਆਪਣੀ ਮਿਹਨਤ ਅਤੇ ਲਗਨ ਨਾਲ ਆਪਣਾ ਨਾਮ ਇੰਨਾ ਰੋਸ਼ਨ ਕਰ ਲਿਆ ਹੈ ਕਿ ਉਸ ਨੇ ਬੋਲਣ ਵਾਲੀਆਂ ਨੂੰਹਾਂ ਦੇ ਮੂੰਹ 'ਤੇ ਵੀ ਤਾਲੇ ਲਗਾ ਦਿੱਤੇ ਹਨ ਤੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਹੈ।" ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ ਜੀ।